ਮੈਂ doctor B S Bajwa, member Punjab medical council. ਅੱਜ ਮੈਂ ਆਪਣੀ ਆਫੀਸ਼ੀਅਲ ਵਿਜ਼ਿਟ 'ਤੇ ਅਮਨਦੀਪ ਗਰੁੱਪ ਆਫ hospital ਨੇ ਜਿਹੜੀ ਸੀ ਐਮ ਈ ਆਰਗੇਨਾਈਜ਼ ਕੀਤੀ ਹੈ, ਉਹਦੇ 'ਚ ਮੈਂ ਅੱਜ ਆਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਸੀ ਐਮ ਈ ਕਿਉਂ ਕਰਦੇ ਹਾਂ ਆਪਾਂ, ਇਹਨਾਂ ਦਾ ਕੀ ਬੈਨੀਫਿਟ ਹੈ ਕਿ ਡਾਕਟਰ ਐਂਡ ਨਰਸਿੰਗ ਸਟਾਫ, ਇਹਨਾਂ ਵਾਸਤੇ ਜਿਹੜੀ ਹੈ ਨੌਲੇਜ ਨੂੰ ਅਪਡੇਟ ਕਰਨਾ ਔਰ ਆਪਸ ਵਿੱਚ ਐਕਸਚੇਂਜ ਆਫ ਨੌਲੇਜ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਸਾਡਾ ਪਰਪਜ਼ ਇਹ ਨਹੀਂ ਹੈ ਕਿ ਅਸੀਂ ਇੱਕ ਵਾਰੀ ਮੈਡੀਕਲ ਪ੍ਰੋਫੈਸ਼ਨ 'ਚ ਆ ਗਏ ਹਾਂ ਤਾਂ ਆਪਾਂ ਉੱਥੇ ਹੀ ਰੁਕ ਗਏ ਹਾਂ। ਅਸੀਂ ਆਪਣੀ ਨੌਲੇਜ ਨੂੰ ਅਪਡੇਟ ਕਰਨਾ ਹੈ ਅਤੇ ਉਸ ਨੌਲੇਜ ਨੂੰ ਆਪਣੇ ਪੇਸ਼ੈਂਟ 'ਤੇ ਅਪਲਾਈ ਕਰਨਾ for the betterment of the patients. ਸੋ ਅੱਜ ਇਹ Punjab ਮੈਡੀਕਲ ਕੌਂਸਲ ਨੇ ਇੱਕ ਕ੍ਰਾਈਟੀਰੀਆ ਬਣਾਇਆ ਹੈਗਾ ਕਿ ਡਾਕਟਰਸ ਵਾਸਤੇ ਜਿਹੜੇ ਕ੍ਰੈਡਿਟ ਆਰ ਅਰਨ ਕਰਨੇ ਆ for renewal of their registration in future. ਸੋ ਉਹਦੇ ਵਾਸਤੇ ਅਸੀਂ ਕ੍ਰੈਡਿਟ ਆਰ ਦਿੰਦੇ ਹਾਂ ਕਿ ਜੇ ਅਸੀਂ ਮਤਲਬ ਮੰਨ ਲਓ ਕਿ ਜਿੱਦਾਂ ਅੱਜ ਵਰਕਸ਼ਾਪ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਮਤਲਬ ਸਾਰਾ ਦਿਨ ਵਰਕਸ਼ਾਪ ਕਰਾਂਗੇ and we will give four credit hours to the doctors and the attendees, ਜਿਹੜੇ ਚਾਹੇ ਸਾਡਾ ਉਹ ਨਰਸਿੰਗ ਸਟਾਫ ਹੈ ਜਾਂ ਦੂਜੇ ਨੇ। ਸੋ ਇਹ ਮੈਂਡੇਟਰੀ ਨੇ। ਸੋ ਮੈਨੂੰ ਬੜਾ ਚੰਗਾ ਲੱਗਾ ਕਿ ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ ਕਿ ਇਹ ਅੱਜ ਦਾ ਜਿਹੜਾ ਟੋਪਿਕ ਸੀ ਇਹਨਾਂ ਦਾ ਮਕੈਨੀਕਲ ਵੈਂਟੀਲੇਸ਼ਨ, ਬੜਾ ਇੱਕ ਵਕਤ ਦੀ ਜ਼ਰੂਰਤ ਹੈ। ਤੁਸੀਂ ਵੇਖਦੇ ਹੋਵੋਗੇ ਕਿ ਆਪਾਂ ਵੇਖਦੇ ਹਾਂ ਕਿ ਐਮਰਜੈਂਸੀ 'ਚ ਪੇਸ਼ੈਂਟ ਜਾਂਦਾ ਹੈਗਾ hospital ਦੇ ਵਿੱਚ, ਉਹ ਕ੍ਰਿਟੀਕਲ ਕੰਡੀਸ਼ਨ 'ਚ ਹੁੰਦਾ, ਕਹਿੰਦੇ ਉਹਨੂੰ ਵੈਂਟੀਲੇਟਰ ਦੀ ਜ਼ਰੂਰਤ ਹੈਗੀ ਹੈ। ਉਹ ਟਰੀਟਮੈਂਟ ਦਾ ਦਾ ਇੱਕ ਹਿੱਸਾ ਬਣ ਜਾਂਦਾ, ਕਿਉਂਕਿ ਬਿਮਾਰੀ ਕੁਛ ਹੋਰ ਹੁੰਦੀ ਹੈ, ਪਰ ਜੇ ਉਹਨੂੰ ਅਸੀਂ ਉਸ ਵੇਲੇ ਨਹੀਂ ਮੈਨੇਜ ਕਰਦੇ ਤਾਂ ਪੇਸ਼ੈਂਟ ਦੀ ਜਾਨ ਜਾ ਸਕਦੀ ਹੈ। ਸੋ ਵੈਰੀ ਇੰਪੋਰਟੈਂਟ ਟੋਪਿਕ, ਜਿਹਦੇ ਵਿੱਚ ਅਸੀਂ ਆਪਣੇ ਡਾਕਟਰਸ ਨੂੰ ਵੀ ਅਪਡੇਟ ਕਰਦੇ ਹਾਂ, ਆਪਣੇ ਨਰਸਿੰਗ ਸਟਾਫ ਨੂੰ ਵੀ ਅਪਡੇਟ ਕਰਦੇ ਹਾਂ, ਕਿਉਂਕਿ ਇਹ ਵੀ ਇੱਕ ਆਈ ਸੀ ਯੂ ਦਾ ਬੜਾ ਵਾਈਟਲ ਹਿੱਸਾ ਹੁੰਦੇ ਨੇ ਮਰੀਜ਼ ਨੂੰ ਅਟੈਂਡ ਕਰਨ ਵਾਸਤੇ। ਸੋ ਜਿਹੜੀਆਂ ਇਹ ਸੀ ਐਮ ਈਜ਼ ਨੇ, ਮੈਂ ਸਮਝਦਾ ਕਿ ਜੋ ਪੀ ਐਮ ਸੀ ਦਾ ਬੜਾ ਵਧੀਆ ਉਪਰਾਲਾ ਹੈ ਔਰ ਇਹਦੇ ਨਾਲ ਅਸੀਂ ਆਪਣੀ ਨੌਲੇਜ ਨੂੰ ਅਪਡੇਟ ਕਰਦੇ ਹਾਂ। ਮੈਨੂੰ ਬੜਾ ਚੰਗਾ ਲੱਗਾ ਆ ਕੇ ਅੱਜ ਕਿ ਅੱਜ ਬਹੁਤ ਹੀ ਚੰਗੇ ਢੰਗ ਦੇ ਨਾਲ ਇਹ ਜਿਹੜੀ ਅੱਜ ਇਹਨਾਂ ਵਰਕਸ਼ਾਪ ਜਿਹੜੀ ਹੈ ਇੱਥੇ ਆਰਗੇਨਾਈਜ਼ ਕੀਤੀ ਹੈ, ਔਰ ਮੈਂ ਆਸ ਰੱਖਦਾ ਕਿ ਡਾਕਟਰ ਅਮਨਦੀਪ ਜੀ ਗਰੁੱਪ ਇਹਨਾਂ ਦਾ ਸਾਰਾ ਅਗਾਂਹ ਤੋਂ ਵੀ ਜਿਹੜੀਆਂ ਆਪਣੇ ਜਿਹੜੇ ਸਟੂਡੈਂਟਸ ਨੇ, ਡਾਕਟਰਸ ਨੂੰ ਅਪਡੇਟ ਕਰਨ ਵਾਸਤੇ ਇਹੋ ਜਿਹੀਆਂ ਜਿਹੜੀਆਂ ਸੀ ਐਮ ਈ ਉਹ ਕਰਦੇ ਰਹਿਣਗੇ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਨਰਸਿੰਗ ਸਟਾਫ ਲਈ ਇਹ ਜਿਹੜੀ ਮਕੈਨੀਕਲ ਵੈਂਟੀਲੇਸ਼ਨ ਹੈ, ਇਹਦੀ ਨੌਲੇਜ ਕਿੰਨੀ ਕੁ ਜ਼ਰੂਰੀ ਸਮਝਦੇ ਹੋ ਸਰ?
ਦੇਖੋ, ਜਦੋਂ ਅਸੀਂ ਆਪਣੇ ਆਈ ਸੀ ਯੂ 'ਚ ਜਾਂਦੇ ਹਾਂ, ਡਾਕਟਰਸ ਦੇ ਨਾਲ ਬਾਕੀ ਪੈਰਾਮੈਡਿਕ ਸਟਾਫ ਵੀ ਹੁੰਦਾ।
ਜੀ।
ਜੇ ਸਾਡੇ ਤੋਂ ਉੱਥੇ ਜਿਹੜਾ ਨਰਸਿੰਗ ਸਟਾਫ ਹੈ ਉਹ ਨੌਲੇਜੇਬਲ ਨਹੀਂ ਹੋਊਗਾ, ਤਾਂ ਆਪਾਂ ਤੇ ਇਕੱਲਾ ਡਾਕਟਰ ਉਹਨੂੰ ਅਟੈਂਡ ਨਹੀਂ ਕਰ ਪਾਏਗਾ।
ਜੀ। ਬਿਲਕੁਲ।
ਸੋ ਇਹ ਇੱਕ ਬਹੁਤ ਅਹਿਮ ਹਿੱਸਾ ਹੈ ਸਾਡੇ ਸਟਾਫ ਦਾ, ਠੀਕ ਹੈ। ਤੇ ਇਹਨਾਂ ਨੂੰ ਐਜੂਕੇਟ ਕਰਨਾ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈਗੀ ਆ ਔਰ ਜ਼ਰੂਰੀ ਹੈ। ਉਹ ਜਿਹੜਾ ਇਹਨਾਂ ਨੇ ਡਾਕਟਰ ਸਾਹਿਬ ਨੇ ਉਪਰਾਲਾ ਕੀਤਾ, ਇਹ ਇੱਕ ਬੜਾ ਅਹਿਮ ਉਪਰਾਲਾ ਹੈਗਾ।
ਸਟੂਡੈਂਟਸ ਨੂੰ ਕਿੰਨਾ ਬੂਸਟ ਅਪ ਮਿਲੇਗਾ ਜਿਹੜੀ ਨਰਸਿਸ ਇੱਥੇ ਆਈਆਂ, ਜਿਹੜੇ ਸਟੂਡੈਂਟਸ ਨੇ?
ਡੈਫੀਨੇਟਲੀ ਜੀ, ਜੇ ਦੇਖੋ, ਜੇ ਜਿਹੜੀ ਚੀਜ਼ ਨਰਸਿੰਗ ਸਟਾਫ 'ਚ ਤੁਸੀਂ ਆ ਹੀ ਗਏ ਆ, ਮੈਂ ਪਹਿਲਾਂ ਇੱਕ ਬੜੀ ਲਫ਼ਜ਼ ਕਿਹਾ ਸੀ ਕਿ ਨਰਸਿੰਗ ਪ੍ਰੋ ਜਿਹੜਾ ਪ੍ਰੋਫੈਸ਼ਨ ਹੈ, ਇੱਕ ਡਾਇਨਾਮਿਕ ਪ੍ਰੋਫੈਸ਼ਨ ਇਹ, ਜਿਹਦੇ 'ਚ ਅਸੀਂ ਥਰੂ ਆਊਟ ਲਾਈਫ ਆਪਾਂ ਸਿੱਖਣ ਨੂੰ ਸਾਨੂੰ ਕੁਝ ਨਾ ਕੁਝ ਮਿਲਦਾ ਹੈਗਾ। ਉਹੀ ਉਹ ਜੋ ਸਿੱਖਾਂਗੇ, ਉਹੀ ਅਸੀਂ ਪ੍ਰੈਕਟੀਕਲ ਲਾਈਫ 'ਚ ਅਪਲਾਈ ਕਰਾਂਗੇ। ਔਰ ਸਟੂਡੈਂਟ ਲਾਈਫ ਇੱਕ ਇਹੋ ਜਿਹੀ ਇੱਕ ਅਹਿਮ ਹੁੰਦੀ ਹੈ ਜਿਹਦੇ ਵਿੱਚ ਅਸੀਂ ਜਿਹੜੀ ਚੀਜ਼ ਸਿੱਖਣ ਦੀ ਸਾਡੇ 'ਚ ਇੱਛਾ ਹੁੰਦੀ ਹੈ ਵੀ ਅਸੀਂ ਸਿੱਖੀਏ, ਹੈ ਨਾ, ਅਤੇ ਕਈ ਵਾਰੀ ਸਾਨੂੰ ਓਪਰਚੁਨਿਟੀ ਨਹੀਂ ਮਿਲਦੀ। ਅਤੇ ਇੱਥੇ ਇੱਕ ਸਾਨੂੰ ਬਹੁਤ ਪਲੇਟਫਾਰਮ ਹੈ ਜਿੱਥੇ ਸਾਨੂੰ ਡਾਕਟਰ ਸਾਹਿਬ ਨੇ ਬੜਾ ਉਪਰਾਲਾ ਕੀਤਾ, ਐਡੀ ਵਧੀਆ ਔਰ ਸੀ ਐਮ ਈ ਔਰਗਨਾਈਜ਼ ਕੀਤੀ ਹੈ, ਔਰ ਮੈਂ ਸਮਝਦਾ ਕਿ ਜਿਹੜੇ ਬੱਚੇ ਅੱਜ ਅਟੈਂਡ ਕਰ ਰਹੇ ਆ, ਡੈਫੀਨੇਟਲੀ ਇਹਦਾ ਇਹਨਾਂ ਨੂੰ ਬੈਨੀਫਿਟ ਮਿਲੂਗਾ।
ਸਰ, ਇਹਨਾਂ ਦੇ ਫਿਊਚਰ ਵਿੱਚ ਵੀ ਕਿਤੇ ਨਾ ਕਿਤੇ ਇਹ ਜਿਹੜੀ ਵਰਕਸ਼ਾਪਸ ਨੇ, ਇਹਨਾਂ ਦੇ ਸਰਟੀਫਿਕੇਟਸ ਵੀ ਕਾਊਂਟ ਕਰਨਗੇ?
ਦੇਖੋ, ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੇ ਸਾਡੇ ਮਤਲਬ ਜਿਸ ਤਰ੍ਹਾਂ ਡਾਕਟਰਸ ਦੇ ਵਾਸਤੇ ਹੈਗਾ, ਅਸੀਂ ਕ੍ਰੈਡਿਟ ਆਰ ਦਿੰਦੇ ਹਾਂ।
ਜੀ।
ਜੇ ਕ੍ਰੈਡਿਟ ਆਰ ਸਾਡੇ ਨਹੀਂ ਹੁੰਦੇ ਪੂਰੇ ਇਨ ਫਾਈਵ ਇਅਰਸ, ਜੋ ਜੋ ਮਤਲਬ ਅਸੀਂ ਰੱਖੇ ਆ ਵੀ ਇੰਨੇ ਕਰਨੇ ਆ, ਤਾਂ ਅਸੀਂ ਉਹਨਾਂ ਦੀ ਜਿਹੜੀ ਰੀਨਿਊਅਲ ਆ ਉਹ ਨਹੀਂ ਕਰਦੇ।
ਜੀ।
ਉਹ ਮੈਂਡੇਟਰੀ ਕਰਤਾ ਹੈ, ਕਿਉਂਕਿ ਇਹ ਨਹੀਂ ਹੈ ਕਿ ਆਪਾਂ ਕਰਕੇ ਆ ਕੇ ਬੈਠ ਗਏ ਹਾਂ, ਉਹਦੇ ਬਾਅਦ ਆਪਣੀ ਨੌਲੇਜ ਨੂੰ ਅਪਡੇਟ ਨਹੀਂ ਕਰਨਾ। For the benefit of our patients, credit credit hours must.
ਜਿਹੜਾ ਸਰਵਾਈਵਲ ਰੇਟ ਪੇਸ਼ੈਂਟ ਦਾ ਵਧੇਗਾ?
ਡੈਫੀਨੇਟਲੀ ਜੀ। ਦੇਖੋ, ਮੇਰੀ ਗੱਲ ਸੁਣੋ, ਜੇ ਆਪਾਂ ਆਪਣੀ ਨੌਲੇਜ ਨੂੰ ਅਪਡੇਟ ਕਰਦੇ ਰਵਾਂਗੇ, ਠੀਕ ਹੈ ਨਾ, ਤੇ ਉਹ ਅਸੀਂ ਉਹੀ ਅਸੀਂ ਆਪਣੀ ਪ੍ਰੈਕਟਿਸ ਵਿੱਚ ਅਪਲਾਈ ਕਰਾਂਗੇ ਪੇਸ਼ੈਂਟ। ਜੋ ਵੀ ਡਾਕਟਰ ਦੇ ਮੈਡੀਕਲ ਪ੍ਰੋਫੈਸ਼ਨ 'ਚ ਅਸੀਂ ਕਰ ਰਹੇ ਹਾਂ, ਜੋ ਸਾਡੀ ਪੀ ਐਮ ਸੀ ਸੋਚਦੀ ਹੈ, ਉਹ for the betterment of our patients, health care ਜਿਹੜੀਆਂ ਸਾਡੀਆਂ ਉਹਨੂੰ ਇੰਪਰੂਵ ਕਰਨ ਵਾਸਤੇ ਕਰਦੀ ਹੈ।
ਸਿੱਖਿਆ ਦੇ ਵਿੱਚ ਅਮਨਦੀਪ ਗਰੁੱਪ ਦਾ ਕਾਫੀ ਰੋਲ ਹੈ ਤੇ ਵੀ are very proactive ਕਿ ਸਿੱਖਿਆ ਜਿਹੜੀ ਹੈ ਇਹ ਜਿੰਨੀ ਵਧਾਈ ਜਾਵੇ ਉਨੀ ਹੀ ਘੱਟ ਹੈ। ਤੇ ਕਲੂ ਕੋਰਸਿਸ ਹੈ ਇੱਕ ਨੈਸ਼ਨਲ ਲੈਵਲ ਤੇ ਕੋਰਸਿਸ ਜਿਹੜੇ ਕਿ ਫੈਸਿਲਿਟੇਟ ਕਰਦੇ ਨੇ ਸਿੱਖਿਆ ਨੂੰ ਵਧਾਉਣ ਦੇ ਵਿੱਚ। ਸੋ ਡਾਕਟਰ ਜੌਨੀ ਮੇਰੇ ਖੱਬੇ ਬੰਨੇ ਬੈਠੇ ਹੋਏ ਨੇ। ਇੱਕ ਦਿਨ ਮੇਰੇ ਨਾਲ ਡਾਕਟਰ ਜੌਨੀ ਨੇ ਗੱਲ ਕੀਤੀ ਕਿ ਡਾਕਟਰ ਸਾਹਿਬ, ਅਸੀਂ ਇਹਨਾਂ ਨਾਲ ਐਸੋਸੀਏਟ ਹੋ ਸਕਦੇ ਹਾਂ for improving the Education level of our teams working in the hospital. So I was very open to it. ਤੇ ਪਹਿਲੀ ਵਾਰੀ ਅਸੀਂ ਜਿਹੜਾ ਟੌਪਿਕ ਚੁਣਿਆ ਹੈ, ਉਹ ਅਸੀਂ ਇਹ ਚੁਣਿਆ ਕਿ ਮਕੈਨੀਕਲ ਵੈਂਟੀਲੇਸ਼ਨ ਕਿਵੇਂ ਕੀਤੀ ਜਾਂਦੀ ਹੈ।
ਸਰ, ਮੈਮ, ਆਉਣ ਵਾਲੇ ਸਮਿਆਂ ਵਿੱਚ ਇੱਦਾਂ ਦੇ ਕੋਰਸਿਸ ਦੀ ਹੋਰ ਵੀ ਅਪਗ੍ਰੇਡੇਸ਼ਨਸ ਚੱਲਦੀਆਂ ਰਹਿਣਗੀਆਂ?
ਹਾਂਜੀ ਜੀ, ਟੀਚਿੰਗ ਦੀਆਂ ਅਪਗ੍ਰੇਡੇਸ਼ਨਸ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਡਿਫਰੈਂਟ ਟੌਪਿਕਸ ਤੇ ਡਿਫਰੈਂਟ ਕੋਰਸਸ ਵਿੱਚ ਅਸੀਂ ਕਰਦੇ ਹੀ ਰਹਿੰਦੇ ਹਾਂ। ਹਾਲੇ ਅਸੀਂ ਅਪ੍ਰੈਲ 'ਚ ਨੈਸ਼ਨਲ ਲੈਵਲ ਦੀ ਨਰਸਿੰਗ ਕਾਨਫਰੰਸ ਕਰਕੇ ਹਟੇ ਹਾਂ। I think all of you are aware, and I think this is a regular with Amandeep Group ਕਿ every three two to three months ਉਹ 'ਚ ਕੁਛ ਨਾ ਕੁਛ for upgradation of medical and nursing education we keep on doing. So ਇਸ ਅੱਜ ਦੀ C M E ਦਾ ਟੌਪਿਕ ਹੈਗਾ ਮਕੈਨੀਕਲ ਵੈਂਟੀਲੇਸ਼ਨ, ਜਿਹਦੇ ਵਿੱਚ ਲੈਕਚਰ ਵੀ ਹੋਣਗੇ, ਸਾਈਮੂਲੇਸ਼ਨਸ ਵੀ ਹੋਣਗੇ। ਸਾਈਮੂਲੇਸ਼ਨਸ ਮੀਨਸ ਕਿ ਕਿਸ ਤਰ੍ਹਾਂ ਹੁੰਦਾ ਹੈ, ਤੇ ਨਾਲ ਅਸੀਂ ਇਹ ਸਾਹਮਣੇ ਹਾਲ ਵਿੱਚ ਦੇਖੋਗੇ, ਜਿੱਥੇ ਲੈਕਚਰ ਚੱਲ ਰਹੇ ਨੇ, ਉੱਥੇ ਅਸੀਂ ਵੈਂਟੀਲੇਟਰਸ ਲਗਾਏ ਹੋਏ ਨੇ, ਜਿੱਥੇ ਹੈਂਡਸ ਔਨ ਟ੍ਰੇਨਿੰਗ ਵੀ ਦਿੱਤੀ ਜਾਏਗੀ ਡਾਕਟਰਸ ਤੇ ਨਰਸਾਂ ਨੂੰ, ਕਿਉਂਕਿ ਨਰਸਿੰਗ ਨੂੰ ਇਨਵੋਲਵ ਕਰਨ ਦਾ ਮੇਰੀ ਰੀਜ਼ਨ ਇੱਕੋ ਹੀ ਸੀਗਾ ਕਿ ਨਰਸਾਂ ਜਿਹੜੀਆਂ ਨੇ ਉਹ ਰੀੜ੍ਹ ਦੀ ਹੱਡੀ ਹੁੰਦੀਆਂ ਨੇ ਮੈਡੀਕਲ ਟਰੀਟਮੈਂਟ ਦੀ ਤੇ ਡਾਕਟਰਸ ਦਿਮਾਗ ਹੁੰਦੇ ਨੇ। ਸੋ ਜੇ ਦਿਮਾਗ ਤੇ ਰੀੜ੍ਹ ਦੀ ਹੱਡੀ ਰਲ ਕੇ ਕੰਮ ਵਧੀਆ ਕਰਨਗੇ ਤਾਂ ਸਾਡੇ ਰਿਜ਼ਲਟਸ ਜਿਹੜੇ ਨੇ, they will be much much better.
ਕਿੰਨੀ ਇੰਪੋਰਟੈਂਟ ਹੁੰਦੀ ਮਕੈਨੀਕਲ ਵੈਂਟੀਲੇਸ਼ਨ ਜਿਹੜੀ ਜਿਸ ਜਿਸ ਟਾਈਪ ਦੇ ਪੇਸ਼ੈਂਟ ਆਉਂਦਾ?
In critically ill patients, I think mechanical ventilation he basic treatment ਦਾ ਧੁਰਾ ਜਿਹੜਾ ਹੈ ਉਹ ਹੈ। ਬਾਕੀ ਜੋ ਵੀ ਅਸੀਂ ਇਲਾਜ, ਸਪੋਰਟਿਵ ਟਰੀਟਮੈਂਟ ਜਾਂ ਰੈਡੀਕਲ ਟਰੀਟਮੈਂਟ ਕਰਦੇ ਹਾਂ, ਉਹ ਫੋਲੋ ਕਰਦਾ ਹੈ। ਜੇ ਸਾਹ ਲਊਗਾ ਮਰੀਜ਼ ਤੇ ਉਹ ਜ਼ਿੰਦਾ ਰਹੂਗਾ।
ਮਕੈਨੀਕਲ ਵੈਂਟੀਲੇਸ਼ਨ ਜਾਂ ਵੈਂਟੀਲੇਸ਼ਨ ਵੈਂਟੀਲੇਸ਼ਨ ਤੇ ਆਮ ਅਸੀਂ ਸਮਝਦੇ ਹਾਂ ਕਿ ਇੱਕ ਆਮ ਹੀ ਪੰਜਾਬੀ ਭਾਸ਼ਾ 'ਚ ਗੱਲ ਕਰੀਏ ਕਿ ਮਾਸਕ ਲਾ ਦੇਣਾ, ਪਿੱਛੇ ਸਿਲੰਡਰ ਗੈਸ ਦਾ ਲਾ ਦੇਣਾ, ਉਹਨੂੰ ਵੈਂਟੀਲੇਸ਼ਨ ਕਹਿੰਦੇ ਆ। ਮਕੈਨੀਕਲ ਵੈਂਟੀਲੇਸ਼ਨ ਤੇ ਜਿਹੜੀ ਆਮ ਵੈਂਟੀਲੇਸ਼ਨ ਅਸੀਂ ਲੋਕ ਸਮਝਦੇ ਹਾਂ, ਉਹਦੇ ਵਿੱਚ ਕੀ ਡਿਫਰੈਂਸ ਹੈ?
ਦੇਖੋ, ਮਕੈਨੀਕਲ ਵੈਂਟੀਲੇਸ਼ਨ ਹੁੰਦੀ ਅਸਿਸਟਡ ਵੈਂਟੀਲੇਸ਼ਨ, ਕਿ ਜਿਹੜੀ ਅਸੀਂ ਬਾਹਰੋਂ ਮਦਦ ਦੇ ਕੇ ਦਿੰਦੇ ਹਾਂ। ਮਾਸਕ ਲਾ ਕੇ ਜਿਹੜਾ ਸਾਹ ਲੈਣਾ ਹੈ ਨਾ, ਉਹ ਸਾਡਾ ਆਪਣਾ ਸਾਹ ਚੱਲ ਰਿਹਾ ਤੇ ਮਾਸਕ ਦੇ ਥਰੂ ਆਕਸੀਜਨ ਜਾਂ ਦਵਾਈਆਂ ਦੇ ਕੇ ਅਸੀਂ ਉਹਨੂੰ ਫੈਸਿਲਿਟੇਟ ਕਰਦੇ ਹਾਂ। So mechanical ventilation means ventilator ਦੇ, ਸਾਹ ਵਾਲੀ ਮਸ਼ੀਨ ਦੇ ਥਰੂ ਅਸੀਂ ਕਿਸ ਤਰ੍ਹਾਂ ਜਿਹੜੀ ਨਾਰਮਲ ਕੁਦਰਤ ਨੇ ਸਾਨੂੰ ਸਾਹ ਲੈਣ ਦਾ ਪ੍ਰੋਸੈਸ ਦਿੱਤਾ ਹੋਇਆ ਹੈ, ਉਹਨੂੰ ਅਸੀਂ ਉਹਦੇ ਨਾਲ ਮੇਲ ਦੇ ਕੇ ਤੇ ਮਰੀਜ਼ ਨੂੰ ਨਾਰਮਲ ਸਾਹ ਦੇਣਾ ਹੈ, ਕੁਦਰਤੀ ਸਾਹ ਵਰਗਾ ਸਾਹ ਦੇਣਾ ਹੈ। This is called mechanical ventilation.
ਮਤਲਬ Critical patients ਵਾਸਤੇ ਜਿਹੜੇ ਕਿ ਬਹੁਤ
This is absolutely essential. Critical patient ਦੇ ਟ੍ਰੀਟਮੈਂਟ ਦਾ ਧੁਰਾ, ਜਿਹੜਾ ਆਪਣਾ ਸਾਹ ਆਪ ਨਹੀਂ ਮੇਨਟੇਨ ਕਰ ਰਿਹਾ, ਮਕੈਨੀਕਲ ਵੈਂਟੀਲੇਸ਼ਨ।
ਇਹਦੇ ਵਿੱਚ ਕਿੰਨੀ ਸੰਭਾਵਨਾ ਹੁੰਦੀ ਹੈ ਜਿਹੜਾ ਆਪਣੇ ਆਪ ਸਾਹ ਨਹੀਂ ਲੈ ਰਿਹਾ।
ਇਹ ਇਹ ਡਾਕਟਰ ਜੌਨੀ ਤੇ ਡਾਕਟਰ ਰਵੀਕਾਂਤ ਮੇਰੇ ਨਾਲੋਂ ਜ਼ਿਆਦਾ ਬੈਟਰ ਦੱਸਣਗੇ, ਕਿਉਂਕਿ ਡਿਪਾਰਟਮੈਂਟ ਇਹਨਾਂ ਦੇ ਹੈ। ਡਾਕਟਰ ਜੌਨੀ।
ਓਕੇ, ਤੇ ਇੱਕ ਇੱਕ ਤੁਹਾਡੇ ਨਾਲ ਤੁਹਾਡੇ ਕੋਲ ਕੋਰਸ ਦਾ ਸਟੇਟਮੈਂਟ ਹੈ, ਕਿਉਂਕਿ ਨਰਸਿੰਗ ਪ੍ਰੋਫੈਸ਼ਨ ਜਿਹੜਾ ਹੈ ਉਹ ਅਬਰੋਡ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਜ਼ਿਆਦਾਤਰ ਕਿ ਜੀ ਨਰਸਿੰਗ ਕਰ ਲਓ, ਜੀ ਐਨ ਐਮ ਕਰ ਲਓ, ਏ ਐਨ ਐਮ ਕਰ ਲਓ ਤੇ ਬਾਹਰ ਦਾ ਵੀਜ਼ਾ ਜਿਹੜਾ ਹੈ ਉਹ ਬਹੁਤ ਵਧੀਆ ਲੱਗ ਜਾਂਦਾ।
ਹਾਂ।
ਇੱਕ ਉੱਥੇ ਵੀ ਸਟੈਗਨੇਸ਼ਨ ਆਉਣ ਵਾਲੀ ਹੈ, ਕਿਉਂਕਿ ਕੁਝ ਜੌਬਸ ਹੁੰਦੀਆਂ ਜਦੋਂ ਫਿਰ ਭਰ ਜਾਂਦੀਆਂ ਫਿਰ ਉਹ ਪ੍ਰੋਫੈਸ਼ਨ ਬੰਦ ਕਰ ਦਿੰਦਾ। ਮੈਨੂੰ ਲੱਗਦਾ ਕਿ ਜਿਹੜਾ ਅੱਜ ਤੁਸੀਂ ਇਹ ਕੰਮ ਕੀਤਾ, ਇਹਦੇ ਨਾਲ ਐਡ ਔਨ ਜਿਹੜੀ ਹੈ ਇੱਕ ਨੌਲੇਜ ਜਾਂ ਸਰਟੀਫਿਕੇਸ਼ਨ ਹੈ, ਉਹ ਬੱਚੇ ਦੇ ਆਏਗਾ। ਮੈਨੂੰ ਲੱਗਦਾ ਅਬਰੋਡ ਵੀ ਸ਼ਾਇਦ ਉਹਦੇ ਇਹ ਕੰਮ ਆ ਸਕਦਾ।
ਦੇਖੋ, ਮਰੀ- ਇਨਸਾਨ ਜਿਹੜਾ ਉਹ ਤੇ ਹਰ ਜਗ੍ਹਾ ਇੱਕੋ ਜਿਹਾ ਹੀ ਹੈ, ਜਿਹੜੇ ਮਰਜ਼ੀ ਦੇਸ਼ 'ਚ ਹੋ ਜਾਵੇ। ਸੋ ਮੈਡੀਕਲ ਟਰੀਟਮੈਂਟ ਦੇ ਤਰੀਕੇ ਜਿਹੜੇ ਨੇ, ਉਹ ਸਾਰੀ ਦੁਨੀਆ 'ਚ ਇੱਕੋ ਜਿਹੇ ਨੇ, ਸੋ ਕਿਤੇ ਵੀ ਇਹ ਮਦਦ ਦੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਡਾਕਟਰ ਜੌਨੀ ਧਵਨ, ਮੈਂ ਇੰਟੈਂਸਿਵਿਸਟ ਹਾਂ ਅਮਨਦੀਪ ਗਰੁੱਪ ਆਫ hospital ਦੇ ਵਿੱਚ। ਜਿਹੜਾ ਅਸੀਂ ਸਾਹ ਲੈਂਦੇ ਹਾਂ, ਜਿਹੜਾ ਨਾਰਮਲ ਬੰਦਾ ਸਾਹ ਲੈਂਦਾ ਜਾਂ ਆਕਸੀਜਨ ਮਾਸਕ ਲੈਂਦਾ, ਉਹਨੂੰ ਕਹਿੰਦੇ ਨੈਗੇਟਿਵ ਪ੍ਰੈਸ਼ਰ ਵੈਂਟੀਲੇਸ਼ਨ, ਬੰਦਾ ਆਪ ਸਾਹ ਲੈ ਰਿਹਾ। ਵੈਂਟੀਲੇਟਰ ਮਸ਼ੀਨ ਹੈ ਜਿਹੜੀ, ਉਹ ਜਦ ਪੇਸ਼ੈਂਟ ਬਿਮਾਰ ਹੈ, ਉਹਦੇ ਰੈਸਪੀਰੇਟਰੀ ਮਸਲ 'ਚ ਪ੍ਰੋਬਲਮ ਹੈ, ਸਾਹ ਨਹੀਂ ਲੈ ਪਾ ਰਿਹਾ, ਉਹਨੂੰ ਇਨਫੈਕਸ਼ਨ ਹੋਈ ਹੈ, ਉਹਦਾ ਬੀ ਪੀ ਘੱਟ ਹੈ, ਉਹ ਸਟ੍ਰੈਸਫੁਲ ਕੰਡੀਸ਼ਨ 'ਚ ਹੈ, ਵੈਂਟੀਲੇਟਰ ਨੇ ਕੀ ਕਰਨਾ? ਵੈਂਟੀਲੇਟਰ ਨੇ ਉਹਦਾ ਕੰਮ ਘਟਾਉਣਾ, ਮੀਨ ਵਰਕ ਆਫ ਬਰੀਥਿੰਗ, ਉਹਨੇ ਉਹ ਰੈਸਪੀਰੇਸ਼ਨ ਦੇ ਦੇਣੀ ਹੈ। ਇਹਦੇ ਨਾਲ ਪੇਸ਼ੈਂਟ ਨੂੰ ਇੱਕ ਇਕੱਲੀ ਸਪੋਰਟਿਵ ਟਰੀਟਮੈਂਟ ਨਹੀਂ ਹੈ, ਇਹ ਇਲਾਜ ਵੀ ਕਰਦੀ ਹੈ। ਇਹੀ ਇਸ ਇਸ ਅਸੀਂ ਇਸ ਜਿਹੜੀ ਇਹ ਵਰਕਸ਼ਾਪ ਪਲੱਸ ਕਾਨਫਰੰਸ ਹੈ, ਇਹਦੇ 'ਚ ਅਸੀਂ ਸਾਈਮੂਲੇਸ਼ਨ ਬੇਸਡ ਟ੍ਰੇਨਿੰਗ ਕਰਦੇ ਪਏ ਹਾਂ ਕਿ ਕਿੱਦਾਂ ਵੈਂਟੀਲੇਟਰ ਦੀ ਸੈਟਿੰਗ ਜੇ ਕਰਾਂਗੇ ਚੇਂਜ ਤਾਂ ਪੇਸ਼ੈਂਟ ਦੀ ਕਿੱਦਾਂ ਜਾਨ ਬਚਾਈ ਜਾ ਸਕਦੀ ਹੈ। ਇਹ ਇਹੀ ਇਸ ਚੀਜ਼ ਦਾ ਸ- ਤੇ ਉਸ ਤੋਂ ਬਾਅਦ ਜਿਵੇਂ ਮੈਡਮ ਨੇ ਦੱਸਿਆ ਨਾ ਕਿ ਆਹ ਵਾਲੀ ਜਿਹੜੀ ਚੀਜ਼ ਬੜੀ ਗੰਭੀਰਤਾ ਨਾਲ ਦੱਸੀ ਹੈ ਕਿ ਡਾਕਟਰ ਦਿਮਾਗ ਹੈ ਤੇ ਨਰਸਿਸ ਸਪਾਈਨ ਨੇ, ਇਹ ਬੜੀ ਬਹੁਤ ਇੰਪੋਰਟੈਂਟ ਐਨਾਲੋਜੀ ਹੈ। ਇਹ ਤਾਂ ਹੀ ਮੈਡਮ ਨੇ ਕਿਹਾ ਕਿ ਨਰਸਿਸ ਵੀ ਨਾਲ ਇਨਵੋਲਵ ਕੀਤੀਆਂ ਜਾਣ, ਕਿਉਂਕਿ they take care as a mother, patient ਦੀ ਇੱਦਾਂ ਕੇਅਰ ਲੈਂਦੇ ਨੇ। ਤੇ ਬੜਾ ਜ਼ਰੂਰੀ ਹੈ ਕਿ ਕੋਲੈਬੋਰੇਸ਼ਨ ਨਾਲ ਕੀਤਾ ਜਾ ਰਿਹਾ ਤੇ ਸਾਈਮੂਲੇਸ਼ਨ ਬੇਸਡ ਟ੍ਰੇਨਿੰਗ ਕੀਤੀ ਜਾ ਰਹੀ ਹੈ ਵੀ ਕਿੱਦਾਂ ਸੈਟਿੰਗ ਚੇਂਜ ਕਰਾਂਗੇ ਵੈਂਟੀਲੇਟਰ ਤੇ ਤੇ ਪੇਸ਼ੈਂਟ ਦੀ ਕਿੱਦਾਂ ਜਾਨ ਬਚਾਈ ਜਾ ਸਕਦੀ ਹੈ।
ਹਾਂਜੀ ਡਾਕਟਰ ਸਾਹਿਬ, ਆਪਣਾ ਇੰਟਰਵਿਊ ਦੇ ਕੇ ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ ਕਿ ਅਹ, ਮਤਲਬ ਜਿਹੜੇ ਪਹਿਲੇ ਕਨਵੈਨਸ਼ਨਲ ਜਿਹੜਾ ਆਪਾਂ ਸਿਸਟਮ ਬਾਰੇ ਜਾਣਦੇ ਹਾਂ, ਇਹ ਜਿਹੜਾ ਨਵਾਂ ਹੈ ਉਹਦੇ ਬਾਰੇ, ਇਹਦੇ ਵਿੱਚ ਕੀ ਫਰਕ ਹੈ?
ਹੂੰ।
ਥੋੜ੍ਹਾ ਮਾਈਕ ਸੈੱਟ ਕਰੋ ਅੱਗੇ ਐਡ ਔਨ ਜਿਹੜੀ ਉਹਨਾਂ ਦੀ ਨੌਲੇਜ।
ਹਾਂ ਹੂੰ ਹਾਂ ਮੈਂ doctor Ravikant Sharma, head of department, Amandeep hospital. ਅੱਜ ਤੋਂ ਪੰਜਾਹ ਸਾਲ ਜਦੋਂ ਪਿੱਛੇ ਚੱਲ ਜਾਈਏ ਅਸੀਂ, ਤੇ ਉਦੋਂ ਜੇ ਕਿਸੇ ਪੇਸ਼ੈਂਟ ਦਾ ਸਾਹ ਉਖੜ ਜਾਂਦਾ ਸੀਗਾ ਤੇ ਸਿਰਫ ਇੱਕ ਟਰੀਟਮੈਂਟ ਹੁੰਦਾ ਸੀ ਬਈ ਉਹਦੇ ਨੱਕ ਦੇ ਵਿੱਚ ਆਕਸੀਜਨ ਲਗਾ ਦਿੱਤੀ ਜਾਂਦੀ ਸੀਗੀ। ਲੋਕੀ ਕੀ ਕਹਿੰਦੇ ਸੀ ਵੀ ਜਿਹਨੂੰ ਆਕਸੀਜਨ ਲੱਗ ਗਈ ਹੈ, ਉਹ ਟੈਲੀਗ੍ਰਾਮਾਂ ਦੇ ਦਿੰਦੇ ਸੀਗੇ, ਬਾਈ ਦਾ ਟਾਈਮ ਰਿਲੇਟਿਵ ਪਹੁੰਚਦੇ ਸੀ ਤੇ ਪੇਸ਼ੈਂਟ ਦੀ ਡੈਥ ਹੋ ਜਾਂਦੀ ਸੀਗੀ। ਹੁਣ ਕੀ ਹੋਇਆ, ਜਦੋਂ ਮਕੈਨੀਕਲ ਵੈਂਟੀਲੇਸ਼ਨ ਦਾ ਇਨਵੈਂਟ ਹੋਇਆ ਤੇ ਉਹਦੇ ਨਾਲ ਕੀ ਹੋਇਆ ਹੈ ਬਈ ਜਦੋਂ ਪੇਸ਼ੈਂਟ ਦੀ ਸਾਹ ਰੁਕਦਾ ਹੈ ਜਾਂ ਇਨਐਡਿਕੁਏਟ ਹੁੰਦਾ ਹੈ, ਇਨਐਡਿਕੁਏਟ ਮੀਨਸ ਉਹ ਲਾਈਫ ਦੇ ਨਾਲ ਕੰਪੈਟੀਬਲ ਨਹੀਂ ਜੇ ਉਹਨੂੰ ਸਪੋਰਟ ਨਾ ਕਰੀਏ। ਸੋ ਇਹ ਜਿਹੜੇ ਮਕੈਨੀਕਲ ਵੈਂਟੀਲੇਟਰ ਹੈ, ਜਿੱਥੇ ਸਾਹ ਨਹੀਂ ਹੈਗਾ, ਸਪੋਜ਼ ਕਰੋ ਜੇ ਕਿਸੇ ਪੇਸ਼ੈਂਟ ਦੇ ਹੈਡ ਇੰਜਰੀ ਹੋ ਗਈ ਹੈ, ਕੋਈ ਪੋਇਜ਼ਨਿੰਗ ਹੋ ਗਈ ਹੈ, ਉੱਥੇ ਆਰਟੀਫਿਸ਼ੀਅਲ ਸਾਹ ਦੇ ਕੇ ਉਹ ਪੋਇਜ਼ਨਿੰਗ ਦਾ ਇਫੈਕਟ ਜਦੋਂ ਖਤਮ ਹੋ ਜਾਂਦਾ ਹੈ ਜਾਂ ਹੈਡ ਇੰਜਰੀ ਠੀਕ ਹੋ ਜਾਂਦੀ ਹੈ ਜਾਂ ਅੰਡਰਲਾਈਂਗ ਡਿਜ਼ੀਜ਼ ਠੀਕ ਹੋ ਜਾਂਦੀ ਹੈ ਤੇ ਪੇਸ਼ੈਂਟ ਆਊਟ ਹੋ ਜਾਂਦਾ ਹੈ।
ਸੋ ਇਹ ਫਾਇਦਾ ਹੋਇਆ ਮਕੈਨੀਕਲ ਵੈਂਟੀਲੇਟਰ ਦਾ। ਸੋ ਇਹ ਜਿਹੜੀ ਵੈਂਟੀਲੇਟਰੀ ਸਪੋਰਟ ਹੈਗੀ ਪੇਸ਼ੈਂਟ ਦੀ, ਜੇ ਇਹ ਦੇਣੀ ਕਿਸੇ ਪੇਸ਼ੈਂਟ ਨੂੰ ਤੇ ਇਹ ਰਾਊਂਡ ਦਾ ਕਲੋਕ ਪ੍ਰੋਸੈਸ ਹੈਗਾ, ਜਿਹਦੇ ਵਿੱਚ ਡਾਕਟਰ ਇਨਵੋਲਵ ਹੈਗੇ ਨੇ, ਹੈਲਪਰਸ ਇਨਵੋਲਵ ਹੈਗੇ ਨੇ, ਸਟਾਫ ਨਰਸਿਸ ਇਨਵੋਲਵ ਹੈਗੀਆਂ, ਮੈਡੀਕਲ ਆਫੀਸਰਸ ਇਨਵੋਲਵ ਹੈਗੇ ਨੇ। ਸੋ ਹਰ ਇੱਕ ਦੀ ਸਕਿੱਲ ਜਿਹੜੀ ਹੈਗੀ ਹੈ, ਉਹਨੂੰ ਐਡ ਔਨ ਕਰਨਾ ਤੇ ਉਹਨੂੰ ਐਨਹਾਂਸ ਕਰਨਾ, ਉਹ ਸਾਰੀ ਸਾਡੀ ਜਿਹੜੇ ਡਾਕਟਰਸ ਹੁੰਦੇ ਨੇ, ਮੈਡੀਕਲ ਪ੍ਰੋਫੈਸ਼ਨ ਨੇ, ਉਹਦੀ ਜ਼ਿੰਮੇਵਾਰੀ ਹੈਗੀ ਹੈ, ਤਾਂ ਕਿ ਅਸੀਂ ਉਹਦੀ ਜਿਹੜੀ ਹੈ ਪੋਜ਼ੀਟਿਵ ਆਊਟਕਮ ਵਧੀਆ ਤਰੀਕੇ ਨਾਲ ਕਰ ਸਕੀਏ।
ਕਹਿ ਸਕਦੇ ਹਾਂ this is more of technical part?
Yes.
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 It is very technical, highly technical.
Highly technical.